ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਹਾਂ ਜੀ ਬਰਦਾ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਕਾਲ ਦੀ ਜੀਵਾਂ ਦੇ ਉੱਤੇ ਬੜਾ ਪਰ ਉਪਕਾਰ ਕੀਤਾ ਸਤਿਗੁਰ ਜੀ ਨੇ ਸਿੱਖਾਂ ਨੂੰ ਗੁਰ ਸ਼ਬਦ ਦੀ ਸੋਝੀ ਤੇ ਪਵਿੱਤਰ ਧੁਰ ਕੀ ਬਾਣੀ ਬਖਸ਼ਿਸ਼ ਕਰਕੇ ਇਹਦੇ ਅੰਦਰ ਜਿਹੜਾ ਸੀ ਈ ਮੰਨ ਸਕਦਾ ਉਹਨੂੰ ਤਕੜੇ ਕੀਤਾ ਜਿਹੜੇ ਉਸ ਵੇਲੇ ਦੇ ਨਿਆਈ ਸੀਗੇ ਉਹ ਕਈ ਵਾਰੀ ਧੋਨੇ ਧਪਾਉਂਦੇ ਸੀ ਸਰੀਰਾਂ ਨੂੰ ਕਸ਼ਟ ਦਿੰਦੇ ਸੀ ਗਰਸ ਤੋਂ ਦੌੜ ਜਾਂਦੇ ਸੀ ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਇਹ ਪਵਿੱਤਰ ਸਾਨੂੰ ਸਿਧਾਂਤ ਏਕ ਓੰਕਾਰ ਦਾ ਬਖਸ਼ਿਸ਼ ਕੀਤਾ ਜਿਹੜਾ ਨਿਰੰਤਰ ਜੁਗਾ ਜਗੰਤਰ ਸਤਿਗੁਰ ਜੀ ਨੇ ਪਵਿੱਤਰ ਗੁਰਬਾਣੀ ਨੇ ਸਾਡੀ ਅਗਵਾਈ ਕਰਦੇ ਰਹਿਣਾ ਤੇ ਗੁਰੂ ਘਰ ਸਿੱਖ ਜਿੰਨਾ ਜਰ ਗੁਰ ਸ਼ਬਦ ਦੇ ਨਾਲ ਜੁੜਿਆ ਆ ਸਤਿਗੁਰ ਜੀ ਤਾਨ ਬਖਸ਼ਿਸ਼ ਕਰਦੇ ਆ ਜਿੱਲੇ ਆਪਣੀ ਥੋੜੀ ਜਿਹੀ ਇਹ ਕੁੰਡੀ ਛੜਾ ਕੇ ਦੂਏ ਪੱਥਰ ਨੂੰ ਦੌੜਦਾ ਤੇ ਫਿਰ ਦੁੱਖ ਵੀ ਪਾਉਂਦਾ ਪਰ ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਮਹਾਨ ਸ਼ਹੀਦਾਂ ਨੇ ਇਸ ਆਜ਼ਾਦ ਦੇਸ਼ ਭਾਗ ਦੇ ਵਿੱਚ ਆ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਮੈਂ ਕਹਿ ਸਕਦਾ ਉਹ ਜਿਹੜਾ ਸਾਕਾ ਵਰਤਿਆ ਉਹ ਸਾਕਾ ਸੀ ਪੌਂਟਾ ਸਾਹਿਬ ਜੀ ਦਾ ਪਵਿੱਤਰ ਸਾਕਾ ਜਿੱਥੇ ਸਤਗੁਰਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦਾ ਸਮਾਂ ਥੋੜਾ ਉੱਥੇ ਵੱਡਾ ਕਰਕੇ ਬਤਾਇਆ ਵੀ ਉਸ ਗੁਰਦામ ਦੇ ਉੱਤੇ ਜਿਹੜੇ ਮਨਮਤੀ ਲੋਕ ਸੀ ਮਹਾਂਤ ਸੀ ਉਸ ਵੇਲੇ ਦੇ ਉਹ ਆਪਣੇ ਵੱਡੇ ਕੂਕਾਰਮ ਕਰ ਰਹੇ ਸੀ ਤੇ ਉਸ ਵੇਲੇ ਪੰਥ ਕਾਲੀ ਤਰਨਾ ਨਾਲ ਜਥੇਬੰਦੀ ਹਰੀਆਂ ਬੇਲਾਂ ਉਸ ਵੇਲੇ ਦੇ ਸਾਡੇ ਮਹਾਂਤ ਪਤਸਵੀ ਸਤਖੰਡਵਾਸੀ ਸਿੰਘ ਸਾਹਿਬ ਬਾਬਾ ਹਰਭਜਨ ਸਿੰਘ ਜੀ ਦੀ ਕਮਾਂਡ ਥੱਲੇ 38 ਹਰੀਆਂ ਬੇਲਾਂ ਇਹ ਜਥੇਬੰਦੀ ਦੇ ਸਿੰਘ ਉੱਥੇ ਜਾ ਕੇ ਉਸ ਪਵਿੱਤਰ ਗੁਰਦੁਆਮ ਨੂੰ ਆਪਣੀ ਲਹੂ ਤੇ ਮਿੰਜ ਦੇ ਨਾਲ ਆਜ਼ਾਦ ਕਰਾਇਆ 11 ਸਿੰਘਾਂ ਨੇ ਸ਼ਹੀਦੀ ਪਾਈ ਤਿੰਨ ਫੱਟੜ ਹੋ ਗਏ ਜਿਨ੍ਹਾਂ ਦੇ ਵਿੱਚੋਂ ਸਾਡੇ ਵਿੱਚ ਮੌਜੂਦਾ ਮੁਖੀ ਸਿੰਘ ਸਾਹਿਬ ਜਿੰਦਾ ਸ਼ਹੀਦ ਸੰਤ ਬਾਬਾ ਨਿਹਾਲ ਸਿੰਘ ਜੀ ਜਿਨ੍ਹਾਂ ਨੇ ਉਹ ਆਪਣੇ ਪਿੰਡੇ ਤੇ ਜਿਹੜਾ ਸਾਰਾ ਸਾਕਾ ਉਹ ਹੰਡਾਇਆ ਤੇ ਅੱਜ ਵੀ ਇੱਕ ਗੋਲੀ ਸਰੀਰ ਦੇ ਵਿੱਚ ਆ ਤੇ ਡਾਕਟਰ ਕਹਿੰਦੇ ਜੇ ਗੋਲੀ ਕੱਢੀ ਤਾਂ ਫੇਰ ਨੁਕਸਾਨ ਵੀ ਹੋ ਸਕਦਾ ਕਹਿਣਾ ਬੜਾ ਸੌਖਾ ਹੁੰਦਾ ਪਰ ਜਿਹਲੇ ਮੌਤ ਦੇ ਮੂਹਰੇ ਦੇਖ ਕੇ ਚੁਮਣਾ ਹੋਵੇ ਬੜਾ ਔਖਾ ਹੁੰਦਾ ਪਰ ਜੇ ਗੁਰੂ ਨਾਲ ਹੋਵੇ ਫੇ ਮੌਤ ਦਾ ਤੇ ਜ਼ਿੰਦਗੀ ਦਾ ਫਾਸਲਾ ਜਿਹੜਾ ਹੈ ਉਹ ਮੁਕਾ ਲਿੰਦਾ ਸਿੱਖ ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਆਪਾਂ ਇਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਇਸ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਆ ਸੋ ਮੈਂ ਅਰਦਾਸ ਵੀ ਕਰਦਾ ਗੁਰੂ ਸਾਹਿਬ ਜੀ ਕਿਰਪਾ ਕਰਿਓ ਆਪਣੀ ਬਖਸ਼ਿਸ਼ ਰਹਿਮਤ ਕਰਕੇ ਗੁਰੂ ਖਾਲਸੇ ਨੂੰ ਆਪਣੇ ਦਰੋਂ ਘਰੋਂ ਪਵਿੱਤਰ ਗਰਮਾਣੀ ਪਾੜਨ ਦਾ ਵਿਚਾਰਨ ਦਾ ਤੇ ਇਹਦੇ ਤੇ ਚੱਲਣ ਦਾ ਬਲ ਉਤਮ ਬਖਸ਼ਿਸ਼ ਕਰਨ ਬਹੁਤ ਬਹੁਤ ਧੰਨਵਾਦ ਬਾਹੀ ਗੁਰੂ ਜੀ ਦਾ ਖਾਲਸਾ ਬਾਈ ਬਲਵੰਤ ਸਿੰਘ ਰਾਜਵਾਨਾ ਹੋਣਾ ਬਲੇ ਚਿੱਠੀ ਲਿਖੀ ਗਈ ਹੈ ਸ਼ੌਮਨੀ ਦੁਆਰਾ ਪ੍ਰਬੰਧ ਦੇ ਵਿੱਚ ਦੇਖੋ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਉਹਨਾਂ ਨੇ ਮੈਨੂੰ ਵੀ ਇੱਕ ਚਿੱਠੀ ਕਿਉਂਕਿ ਚਿੱਠੀ ਤਾਂ 5-6 ਦਿਨ ਦੀ ਲਿਖੀ ਆ ਮੇਰੇ ਕੱਲ ਸਾਡੀ ਭੈਣ ਕਮਲਦੀਪੌਰ ਨੇ ਹੋਰ ਲੀਜ ਕੀਤੀ ਆ ਤੇ ਅਸੀਂ ਅੱਜ ਇਹ ਫੈਸਲਾ ਵੀ ਕੀਤਾ ਕਿ ਇਹਨੂੰ ਅਸੀਂ ਮੁੜ ਵਿਚਾਰਾਂਗੇ ਇਸ ਫੈਸਲੇ ਸਿਕ ਸੰਸਥਾਵਾਂ ਦੇ ਵਿੱਚ ਕਾਫੀ ਦੁੱਖਤਾ ਪਾਇਆ ਜਾ ਦੇਵੇ ਦੇਖੋ ਤਾਕਤ ਨਾ ਵਰਤੋ ਕਿਉਂਕਿ ਤਾਕਤ ਦਾ ਕਦੇ ਇਹਦਾ ਤਾਕਤ ਪਵਿੱਤਰ ਹੈ ਹਾਂਜੀ ਬਿਲਕੁਲ ਤਾਕਤ ਦਾ ਕਦੇ ਵੀ ਕਿਸੇ ਨਾਲ ਭੇਟਦੇ ਮੇਰੇ ਵਰਗੇ ਕਈ ਵਾਰੀ ਹੁੰਦੇ ਥੋੜੇ ਬਹੁਤੇ ਜਿਹੜੇ ਸਰੀਰ ਕਰਕੇ ਪੇਟਦੇ ਪਰ ਕੋਈ ਨਹੀਂ ਇਹ ਕਿਉਂਕਿ ਸੁਭਾਅ ਆ ਤੇ ਕਈ ਵਾਰੀ ਐਵੇਂ ਦੇ ਹੋ ਜਾਂਦੇ ਪਰ ਯਤਨ ਕਰ ਰਹੇ ਹਾਂ ਭਈ ਇਹ ਜਿਹੜਾ ਥੋੜਾ ਬਹੁਤਾ ਆਪਸ ਵਿੱਚ ਟਕਰਾਇਆ ਸਰੀਰਾਂ ਦਾ ਉਹ ਉਹ ਜਿਹੜਾ ਆ ਉਹ ਕੱਟ ਕੀਤਾ ਜਾਵੇ ਜਿਹੜੇ ਹੁਣ ਕਿਉਂਕਿ ਅਕਾਲ ਤਖਤ ਦੇ ਦੇਖੋ ਕੋਈ ਨਿਜਮ ਹੈ ਇੱਕ ਵਿਧਾਨ ਹੈ ਇੱਕ ਵਿਧੀ ਆ ਜਿਹੜਾ ਵੀ ਆ ਕੇ ਉਥੇ ਨਤਮਸਤਕ ਹੋ ਜਾਂਦਾ ਆਪਣੇ ਪੁਰਾਣੇ ਕੀਤੇ ਕੋਈ ਵੀ ਹੋਵੇ ਉਹ ਜਿਹੜੇ ਆ ਕੇ ਸਮਰਪਿਤ ਹੋ ਕੇ ਕਹਿੰਦੇ ਉਹਨੂੰ ਆਪਾਂ ਕਨਫੈਸ਼ਨ ਕਰ ਲਿਆ ਤੇ ਫਿਰ ਉਦੋਂ ਬਾਅਦ ਸਤਪੁਰ ਜੀ ਪਾਵਨ ਤੇ ਪਵਿੱਤਰ ਕਰਕੇ ਵੀ ਉਹਨੂੰ ਭੇਜਦੇ ਆ ਸੋ ਅਕਾਲ ਤਖਤ ਮਹਾਨ ਹੈ ਆਪਾਂ ਰੋਜ਼ ਪੜ੍ਹਦੇ ਵੀ ਆਂ ਤੇ ਗਾਉਂਦੇ ਵੀ ਆਂ ਮਹਾਨ ਇਸ ਕਰਕੇ ਆ ਸਿੱਖ ਦਾ ਅਕਾਲ ਤਖਤ ਤੋਂ ਬਗੈਰ गुजारा ਨਹੀਂ ਤੇ ਜਿਹੜੇ ਫਿਰ ਕੁਝ ਸਮੇਂ ਲਈ ਲਾਂਬੇ ਹੁੰਦੇ ਆ ਉਹਨਾਂ ਨੂੰ ਫਿਰ ਆਉਣਾ ਹੀ ਪੈਂਦਾ ਇਹ ਸਾਡਾ ਸਨਾਤ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਬਖਸ਼ੀ ਹਾਂ ਜੀ ਰਣਜੀਤ ਸਿੰਘ ਘੱਡੀ ਵਾਲਾ ਸੀ ਕਾਲਕ ਸਿੰਘ ਸਾਹਿਬ ਦੇ ਪੇਰੇ ਕਿਵੇਂ ਦੇਖੋ ਮੈਂ ਕਹਾਂ ਹਰਿਆਣੇ ਦੇਖੋ ਬਾਰ-ਬਾਰ ਆਪਾਂ ਗੱਲ ਤੇ ਫੋਕੜ ਜਿਹੜੀ ਗੱਲੇ ਮੁੱਕ ਗਈ ਦੇਖੋ ਕਿਉਂਕਿ ਜੇ ਪੰਚ ਤੋਂ ਕੋਈ ਦੇਸ਼ ਹੋਇਆ ਸੀ ਜਾਰੀ ਉਹਨਾਂ ਨੂੰ ਉਹ ਨਹੀਂ ਆ ਕੇ ਹੁਣ ਆਪਣਾ ਸਾਰਾ ਕੁਝ ਮੰਨ ਲਿਆ ਲਿਖਤੀ ਵੀ ਮੰਨ ਲਿਆ ਤੇ ਜ਼ੁਬਾਨ ਨਾਲ ਵੀ ਮੰਨ ਲਿਆ ਤੇ ਫਿਰ ਹੁਣ ਬਗਾਲ ਤਖਤ ਵੱਲੋਂ ਜਿਹੜੇ ਕਾਰਵਾਈ ਹੋ ਜਾਏ ਫਿਰ ਸਿੱਖ ਦਾ ਫਰਜ਼ ਨਹੀਂ ਬਣਦਾ ਕੋਈ